ਜ਼ਿਲ੍ਹਾ ਪੁਲਿਸ ਮਾਨਸਾ ਵੱਲੋਂ ਅੱਜ ਮਿਤੀ ਸੱਤ ਮਾਰਚ ਵੀਹ ਸੌ ਪੱਚੀ ਨੂੰ ਅਪ੍ਰੇਸ਼ਨ ਸੀਲ ਅਧੀਨ ਅੰਤਰ ਰਾਜੀ ਹੱਦਾਂ ਉੱਤੇ ਵਿਸ਼ੇਸ਼ ਚੈਕਿੰਗ ਨਾਕੇ ਸਥਾਪਿਤ ਕੀਤੇ ਗਏ ਹਨ। ਇਸੇ ਕਾਰਵਾਈ ਅਧੀਨ ਪੰਜਾਬ ਅਤੇ ਹਰਿਆਣਾ ਬਾਰਡਰ ਤੇ ਪੈਂਦੇ ਪਿੰਡ ਝੰਡਾ ਕਲਾਂ ਸਿਰਸਾ ਰੋਡ ਵਿਖੇ ਐਸਐਸਪੀ ਮਾਨਸਾ ਸ਼੍ਰੀ ਭਗੀਰਥ ਸਿੰਘ ਮੀਨਾ ਚੈਕਿੰਗ ਪੁਆਇੰਟ ਤੇ ਚੱਲ ਰਹੇ ਆਪਰੇਸ਼ਨ ਦੀ ਜਾਂਚ ਕਰਦੇ ਹੋਏ। ਜੋੜਕੀਆਂ ਦੇ ਮੁਖੀ ਗੁਰਪਾਲ ਸਿੰਘ ਵੱਲੋਂ ਹਰਿਆਣਾ ਨਾਲ ਲੱਗਦੇ ਪਿੰਡ ਸੂਰਤੀਆ ਅਤੇ ਝੁਨੀਰ ਪੁਲਿਸ ਦੇ ਮੁਖੀ ਅੰਗਰੇਜ਼ ਸਿੰਘ ਵੱਲੋਂ ਹਰਿਆਣਾ ਨਾਲ ਲੱਗਦੇ ਪਿੰਡ ਮੋਢਾ ਵਿਖੇ ਵਿਸ਼ੇਸ਼ ਨਾਕੇ ਸਥਾਪਿਤ ਕੀਤੇ ਗਏ, ਜਿੱਥੇ ਇੱਕ ਸੌ ਪੱਚੀ ਦੇ ਕਰੀਬ ਪੁਲਿਸ ਮੁਲਾਜ਼ਮ ਅਤੇ ਅਧਿਕਾਰੀਆਂ ਪੂਰੀ ਮੁਸਤੈਦੀ ਨਾਲ ਡਿਊਟੀ ਨਿਭਾ ਰਹੇ ਹਨ। ਦੇਖੋ ਮਾਨਸਾ ਤੋਂ ਪੱਤਰਕਾਰ ਗੁਰਜੀਤ ਸਿੰਘ ਸਿੰਘ ਦੀ ਵਿਸ਼ੇਸ਼ ਰਿਪੋਰਟ।
ਨਾਕਾਬੰਦੀ ਕੀਤੀ ਗਈ ਹੈ ਜੀ, ਕੀ ਹੈਗਾ ਜੀ ਇਹ, ਕਾਹਦੀ ਨਾਕਾਬੰਦੀ ਕੀਤੀ ਅੱਜ?
ਅੱਜ ਅਸੀਂ ਜਿਹੜੀ ਪੰਜਾਬ ਸਰਕਾਰ ਵੱਲੋਂ ਮੁਹਿੰਮ ਵਿੱਢੀ ਗਈ ਹੈ ਯੁੱਧ ਨਸ਼ਿਆਂ ਵਿਰੁੱਧ ਦੇ ਤਹਿਤ, ਮਾਨਯੋਗ ਸੀਐਮ ਸਾਹਿਬ ਸ੍ਰੀ ਸਰਦਾਰ ਭਗਵੰਤ ਮਾਨ ਜੀ ਅਤੇ ਮਾਨਯੋਗ ਡੀਜੀਪੀ ਸਾਹਿਬ ਦੀਆਂ ਹਦਾਇਤਾਂ ਅਨੁਸਾਰ ਸ੍ਰੀ ਭਗੀਰਥ ਸਿੰਘ ਜੀ ਮੀਨਾ ਐਸਐਸਪੀ ਸਾਹਿਬ ਦੀ ਰਹਿਨੁਮਾਈ ਹੇਠ ਥਾਣਾ ਮਾਨਸਾ ਜ਼ਿਲ੍ਹਿਆਂ ਦੇ ਥਾਣਾ ਜਿਹੜੇ ਹਰਿਆਣਾ ਦੀਆਂ ਹੱਦਾਂ ਨਾਲ ਲੱਗਦੇ ਨੇ, ਸਾਰੇ ਪੁਆਇੰਟਾਂ ਤੇ ਸੀਲਿੰਗ ਨਾਕਾਬੰਦੀ ਕੀਤੀ ਗਈ ਹੈ, ਜਿੱਥੇ ਅਸੀਂ ਹਰਿਆਣਾ ਵੱਲੋਂ ਆਉਣ ਵਾਲੇ ਸਾਰੇ ਵਹੀਕਲਾਂ, ਸ਼ੱਕੀ ਪੁਰਸ਼ਾਂ ਦੀ ਬਰੀਕੀ ਨਾਲ ਚੈਕਿੰਗ ਕਰ ਰਹੇ ਹਾਂ। ਜੇ ਕੋਈ ਵੀ ਅਪਰਾਧੀ ਪਾਇਆ ਗਿਆ, ਕੋਈ ਸ਼ੱਕੀ ਵਿਅਕਤੀ ਨਸ਼ੀਲਾ ਪਦਾਰਥ ਪਕੜਿਆ ਜਾਂਦਾ ਹੈ, ਤਾਂ ਉਹਦੇ ਖਿਲਾਫ ਕਾਨੂੰਨੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਵੇਗੀ।
ਸਭ ਸਰਕਾਰ ਵੱਲੋਂ ਜਿਹੜਾ ਨਸ਼ਾ ਛਡਾਊ ਮੁਹਿੰਮ ਆ ਜਿਹੜੀ ਤੇਜ਼ ਕੀਤੀ ਹੈ, ਤੇ ਇਹਦੇ ਬਾਰੇ ਕੀ ਕਹਿਣਾ ਤੁਹਾਡਾ?
ਇਹ ਬਹੁਤ ਵਧੀਆ ਉਪਰਾਲਾ ਕੀਤਾ ਜੀ ਮਾਨ ਸਾਹਿਬ ਨੇ। ਮੈਂ ਵੀ ਬਤੌਰ ਸਰਪੰਚ ਜੋੜਕੀਆਂ ਜੀ ਜਗਸੀਰ ਸਿੰਘ, ਸਾਰੀ ਪੰਚਾਇਤ ਵੱਲੋਂ ਇਸ ਫੈਸਲੇ ਦੀ ਸ਼ਲਾਘਾਯੋਗ ਫੈਸਲਾ ਹੈ ਜੀ ਜੋ ਸਰਕਾਰ ਨੇ ਕੀਤਾ, ਦੇਰ ਕੀਤਾ ਪਰ ਵਧੀਆ ਕੀਤਾ ਜੀ, ਤਾਂ ਜੋ ਇਹ ਨਸ਼ੇ ਵਾਲਿਆਂ ਨੂੰ ਨੱਥ ਪਾ ਸਕੇ। ਅਤੇ ਮੈਂ ਆਮ ਸਾਡੇ ਨਾਗਰਿਕ ਵੀਰਾਂ ਨੂੰ ਵੀ ਕਹਿਣਾ ਚਾਹੁੰਦਾ ਵੀ ਤੁਸੀਂ ਵੀ ਇਹਦਾ ਸਾਥ ਦਿਓ ਸਰਕਾਰ ਦਾ, ਮੁਲਾਜ਼ਮਾਂ ਨੂੰ ਦੱਸੋ ਜਿਹੜੇ ਜਿਹੜੇ ਆਪਣੇ ਨੂੰ ਥਾਣੇ ਪੈਂਦੇ ਨੇ ਵੀ ਅੱਜ ਜੇ ਕਿਸੇ ਦੇ ਕੋਈ ਚਿੱਟਾ ਵੇਚਦਾ ਪਿੰਡ ਦੇ ਵਿੱਚ ਪਤਾ ਹੈ ਤਾਂ ਸਾਥ ਦਿਓ, ਕੋਈ ਜ਼ਮਾਨਤ ਕਰਾਉਣ ਨਾ ਜਾਓ, ਕੋਈ ਛਡਾਉਣ ਨਾ ਜਾਓ, ਮਦਦ ਨਾ ਕਰੋ ਨਸ਼ੇ ਵਾਲੇ ਦੀ। ਸਾਡੇ ਵੀ ਇੱਥੇ ਐਸ ਐਚ ਓ ਗੁਰਪਾਲ ਸਿੰਘ ਜੀ ਥਾਣਾ ਜੋੜਕੀਆਂ ਬਹੁਤ ਵਧੀਆ ਡਿਊਟੀਆਂ ਨਿਭਾ ਰਹੇ ਆ, ਰੇਡਾਂ ਕਰ ਰਹੇ ਨੇ ਸਾਡੇ ਆਪਣੇ ਆਪਦੇ ਏਰੀਏ ਦੇ ਵਿੱਚ। ਬਹੁਤ ਸ਼ਲਾਘਾਯੋਗ ਫੈਸਲਾ ਸਰਕਾਰ ਦਾ।
ਸਰਪੰਚ ਹੋਣ ਦੇ ਨਾਤੇ ਜਿਹੜੀਆਂ ਬਾਕੀ ਪੰਚਾਇਤਾਂ ਨੂੰ ਕੀ ਸੰਦੇਸ਼ ਦਿਓਗੇ ਤੁਸੀਂ?
ਮੈਂ ਸਾਰੀਆਂ ਹੀ ਪੰਚਾਇਤਾਂ ਨੂੰ ਬੇਨਤੀ ਕਰਦਾ ਤੁਹਾਡੇ ਜ਼ਰੀਏ ਵੀ ਆਪਾਂ ਹੁਣ ਜਦੋਂ ਮੁੱਖ ਮੰਤਰੀ ਸਾਹਿਬ ਇੰਨੀ ਕੋਸ਼ਿਸ਼ ਕਰ ਰਹੇ ਨੇ, ਕਿਉਂ ਨਾ ਆਪਾਂ ਰਲ ਕੇ ਆਪਣੇ ਸਹਿਯੋਗ ਨਾਲ ਹੀ ਹੋਣਾ ਸਾਰਾ ਕੁਛ। ਜੇ ਆਪਾਂ ਮਦਦ ਕਰਨ 'ਤੇ ਲੱਗਾਂਗੇ, ਪੰਚਾਇਤਾਂ ਇਸ ਕੰਮ ਦੇ ਮਦਦ ਨਾ ਕਰਨ ਕੋਈ ਵੀ ਸਰਪੰਚ, ਹਰੇਕ ਹਰ ਇੱਕ ਸਰਪੰਚ ਨੂੰ ਮੇਰੀ ਬੇਨਤੀ ਹੈ ਵੀ ਸਰਕਾਰ ਦਾ ਆਪਾਂ ਸਾਥ ਦਿਓ।
ਸਰ, ਅੱਜ ਤੁਹਾਡੇ ਵੱਲੋਂ ਜਿਹੜੀ ਇਹ ਨਾਕਿਆਂ ਦੇ ਉੱਤੇ ਚੈਕਿੰਗ ਕਰੀ ਹੈ, ਇਸ ਬਾਰੇ ਜਾਣਕਾਰੀ ਦਿਓ ਜੀ।
ਉਹ ਪੰਜਾਬ ਸਰਕਾਰ ਵੱਲੋਂ ਜੋ ਇੱਕ ਨਸ਼ਿਆਂ ਦੇ ਵਿਰੁੱਧ ਜੋ ਜੰਗ ਛੇੜੀ ਗਈ ਹੈਗੀ ਫਰੋਮ ਫਸਟ ਆਫ ਮਾਰਚ, ਉਸੀ ਦੇ ਤਹਿਤ ਅਸੀਂ ਅੱਜ ਹਰਿਆਣਾ ਬਾਰਡਰ ਸੇ ਲੱਗਤੇ ਸਾਡੇ ਅੱਠ ਪੁਆਇੰਟ ਹੈਗੇ, ਜਿੱਥੇ ਅਸੀਂ ਆਪ ਸੀਲ ਨਾਈਨ ਕੇ ਤਹਿਤ ਨਾਕਾਬੰਦੀ ਕੀਤੀ ਗਈ ਹੈਗੀ, ਜਿਹਦੇ ਵਿੱਚ ਸਾਡੇ ਦੋਨੋਂ ਐਸਪੀ ਸਾਹਿਬ, ਤਿੰਨ ਡੀਐਸਪੀ ਸਾਹਿਬ ਔਰ ਅਰਾਊਂਡ ਇੱਕ ਸੌ ਪੱਚੀ ਪੁਲਿਸ ਫੋਰਸ ਮਾਰਨਿੰਗ ਅੱਠ ਏ ਐਮ ਸੇ ਔਰ ਦੋ ਵਜੇ ਤੱਕ ਇਹ ਨਾਕਾਬੰਦੀ ਕਰ ਰਹੇ ਹੈਗੇ। ਹੁਣ ਤੱਕ ਸਾਡੀ ਫਸਟ ਮਾਰਚ ਸੇ ਲੈ ਕੇ ਔਰ ਅੱਜ ਸੱਤ ਤਾਰੀਖ ਹੋ ਗਈ, ਜੋ ਛੇ ਦਿਨ ਕੀ ਸਾਡੀ ਜੋ ਪ੍ਰੋਗਰੈਸ ਹੈਗੀ, ਹੁਣ ਤੱਕ ਅਸੀਂ ਪੱਚੀ F I R N D P S ਕੇ ਤਹਿਤ ਰਜਿਸਟਰ ਕਰ ਚੁੱਕੇ ਹੈਗੇ, ਜਿਨ੍ਹਾਂ ਦੇ ਵਿੱਚ ਅਸੀਂ ਉਨੱਤੀ ਜੋ ਡਰੱਗ ਸਮਗਲਰਸ ਹੈਗੇ, ਉਹਨਾਂ ਨੂੰ ਹੁਣ ਤੱਕ ਛੇ ਦਿਨ ਦੇ ਵਿੱਚ ਫੜਨ ਦੇ ਵਿੱਚ ਸਫਲਤਾ ਹਾਸਲ ਕੀਤੀ ਹੈ। ਇਸ ਦੇ ਨਾਲ ਹੀ ਤਿੰਨ ਕੇਸ ਅਸੀਂ ਬੀਐਨਐਸ ਕੇ ਤਹਿਤ ਵਿੱਚ ਹੀ ਦਰਜ ਕੀਤੇ ਹੈਗੇ, ਜਿਨ੍ਹਾਂ ਦੇ ਵਿੱਚ ਸਿਗਨੇਚਰ ਕੈਪਸੂਲ ਦੀ ਰਿਕਵਰੀ ਹੋਈ ਹੈ। ਤੇ ਜੋ ਪੰਜਾਬ ਸਰਕਾਰ ਕੀ ਇਹ ਅ, ਯੁੱਧ ਨਸ਼ਿਆਂ ਦੇ ਵਿਰੁੱਧ ਜੋ ਇਨੀਸ਼ੀਏਟਿਵ ਹੈਗਾ, ਇਹਦੇ ਵਿੱਚ ਸਾਡੀ ਡੇਲੀ ਬੇਸਿਸ 'ਤੇ ਜਗ੍ਹਾ ਜਗ੍ਹਾ ਕਾਰਡਨ ਸਰਚ ਆਪਰੇਸ਼ਨ ਔਰ ਸਪੈਸ਼ਲ ਆਪਰੇਸ਼ਨ ਚਲਾਏ ਜਾ ਰਹੇ हैं।
ਸਰ, ਇਹ ਜਿਹੜਾ ਮੁਹਿੰਮ ਚਲਾਈ ਹੋਈ ਹੈ ਯੁੱਧ ਨਸ਼ਾ ਵਿਰੁੱਧ, ਇਹ ਕਿੰਨੀ ਦੇਰ ਚੱਲਣੀ ਹੈ?
देखो, अभी कंटिन्यूअस प्रोसेस हैगा। स्टार्टिंग में अभी थ्री मंथ्स का जो प्रोग्राम होना चाहिए, लेकिन ये कंटिन्यूअस चलना हैगा। ये नहीं कि भाई तीन महीने बाद में ड्रग्स का काम दोबारा चालू हो जाए। तो ये ਸਾਡਾ जो अ, पुलिस का काम है, डेली बेसिस पे चलता है।
ਐਸਐਸਪੀ ਸਾਹਿਬ, ਕੋਈ ਐਨਡੀਪੀਐਸ ਜਿਹੜੇ ਪੀਓ ਕੇਸ ਨੇ, ਕੋਈ ਉਹ ਵੀ ਅਰੈਸਟ ਹੋਏ ਜੀ ਇਸ ਮੁਹਿੰਮ?
बिल्कुल जी, बिल्कुल। हर तरीके से एन डी पी एस पे ਮਲਟੀ ਪ੍ਰੋਂਗ ਜੋ ਸਟ੍ਰੈਟਜੀ ਹੈਗੀ, ਉਹ ਅਸੀਂ ਅਡਾਪਟ ਕੀਤੀ ਗਈ ਹੈ। ਇਹਦੇ ਵਿੱਚ ਅਸੀਂ ਸੈਮੀਨਾਰ ਵੀ ਕੰਡਕਟ ਕਰਵਾ ਰਹੇ ਹੈਗੇ, ਜੋ ਸਕੂਲ ਕਾਲਜਸ ਹੈਗੇ, ਤਾਂ ਕਿ ਬੱਚਿਆਂ ਨੂੰ ਅਸੀਂ ਜਾਗਰੂਕ ਕਰ ਸਕੇ, ਯੂਥ ਨੂੰ ਜਾਗਰੂਕ ਕਰ ਸਕੇ, ਔਰ ਜੋ ਡਰੱਗ ਡੀ ਐਡਿਕਸ਼ਨ ਸੈਂਟਰ ਹੈਗੇ, ਉੱਥੇ ਜੋ ਮਰੀਜ਼ ਬਣ ਗਏ, ਉਹਨਾਂ ਨੂੰ ਐਜ਼ ਏ ਪੇਸ਼ੈਂਟ ਮੰਨ ਕੇ ਔਰ ਅਸੀਂ ਉੱਥੇ ਉਹਨਾਂ ਦਾ ਇਲਾਜ ਵੀ ਕਰਵਾ ਰਹੇ ਹਾਂ।